ਜੀ ਮਿੱਤਰੋ, ਕਿਆ ਹਾਲ ਚਾਲ ਹੈ ਤੁਹਾਡਾ ਸਾਰਿਆਂ ਦਾ? ਤੁਹਾਡਾ ਸਵਾਗਤ ਹੈ ਅੱਜ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਸੋ ਅੱਜ ਚਾਚੇ ਨੇ ਪੱਟੇ ਸੀ ਆਲੂ, ਤਾਂ ਆਪਾਂ ਟਰਾਲੀ ਵਿੱਚ ਲੋਡ ਕਰਨ ਚੱਲੇ ਹੁਣ। ਦੇਖੋ ਤੁਸੀਂ ਬਲੌਗ, ਤੁਹਾਨੂੰ ਜਾ ਕੇ ਦਿਖਾਉਂਦੇ ਆਪਾਂ ਉੱਥੇ ਖੇਤਾਂ ਵਿੱਚ। ਬਾਕੀ ਤੁਹਾਨੂੰ ਰਾਤ ਨੂੰ ਆਪਾਂ ਨੇ ਇੱਕ ਸਰਪ੍ਰਾਈਜ਼ ਦੇਣਾ, ਬਲੌਗ ਨੂੰ ਦੇਖਦੇ ਰਹੋ ਤੁਸੀਂ। ਬਾਕੀ ਆਪਾਂ ਹੁਣ ਮਿਲਦੇ ਤੁਹਾਨੂੰ ਖੇਤ ਵਿੱਚ ਜਾ ਕੇ। ਲੋ ਵੀ ਮਿੱਤਰੋ, ਆਪਾਂ ਪਹੁੰਚ ਗਏ ਖੇਤਾਂ ਦੇ ਵਿੱਚ। ਲੋ ਦੇਖੋ, ਕਰੋ ਚੈੱਕ। ਬਸ ਹੁਣ ਆਪਾਂ ਥੋੜ੍ਹੀ ਦੇਰ ਤੱਕ ਲੱਦਦੇ ਟਰਾਲੀ ਵਿੱਚ ਥੈਲੇ, ਦਿਖਾਉਂਦੇ ਆਪਾਂ ਤੁਹਾਨੂੰ ਅੱਗੇ ਬਲੌਗ ਵਿੱਚ। ਟਰਾਲੀ ਦੇ ਵਿੱਚ ਕਰੋ ਚੈੱਕ। ਵੀ ਮਿੱਤਰੋ, ਲੱਦਣੇ ਸ਼ੁਰੂ ਹੋ ਗਏ ਤੇ ਬਾਕੀ 80 ਦੇ ਕਰੀਬ ਥੈਲੇ ਐ, 20-20 ਦੀ ਢੰਗ ਲਾ ਰਹੇ ਆਪਾਂ। ਕਰੋ ਚੈੱਕ। ਬਾਕੀ ਤੁਹਾਨੂੰ ਅੱਗੇ ਮਿਲਦੇ ਆਪਾਂ, ਕੰਟੀਨਿਊ ਕਰਦੇ ਅੱਗੇ। ਕਰੋ ਚੈੱਕ। ਉੱਧਰ ਗੁਰਦੁਆਰੇ ਸਾਹਿਬ ਵਿੱਚ ਪਾਠ ਵੀ ਹੋਣ ਲੱਗ ਗਿਆ। ਦੋ ਢਾਂਗਾਂ ਲਾਤੀਆਂ 20-20 ਦੀਆਂ, ਤੀਜੀ ਢਾਂਗ ਸ਼ੁਰੂ ਕਰਤੀ ਲਾਣੀ। ਕਰੋ ਚੈੱਕ।
ਦੋ ਢਾਂਗਾਂ ਲੱਗ ਗਈਆਂ 20-20 ਦੀਆਂ ਪੂਰੀਆਂ, ਤੀਜੀ ਵੀ ਬਾਅਦ ਲੱਗਣੇ ਵਾਲੀ ਓ ਹੈ, ਚਾਰ ਪੰਜ ਕੁ ਥੈਲੇ ਹੋਰ ਆਣੇ ਤੀਜੀ ਵਿੱਚ ਵੀ। ਬਸ ਚੌਥੀ ਢਾਂਗ ਸ਼ੁਰੂ ਹੋਣੇ ਵਾਲੀ ਹੁਣ ਥੋੜ੍ਹੀ ਦੇਰ ਤੱਕ। ਗਿਣ ਕੇ 15 ਮਿੰਟ ਲਾਏ ਬਈ ਬੰਦਿਆਂ ਨੇ ਲੱਦਣੇ ਨੂੰ।
ਚੱਲ ਪਾ ਦਿਓ ਚਾਰ ਬਾਈ, ਬਸ ਕਿਤੇ ਨਹੀਂ ਆਇਆ ਐ ਮਾੜਾ ਮੋਟਾ ਸੀ, ਮੈਂ ਵੀ ਤੈਨੂੰ ਕਿਹਾ।
ਹਰ ਇੱਕ ਜ਼ਿਮੀਂਦਾਰ ਦਾ ਕੰਮ ਹੈ ਇੱਧਰ।
ਨਹੀਂ ਯਾਰ।
ਉਦਣ ਬਾਈ ਕਹਿੰਦਾ 35 ਕੁਇੰਟਲ ਵਜ਼ਨ ਹੋਊਗਾ, ਮੈਂ ਸਾਰੀ ਗੱਡੀ ਛੱਡ ਦੇ, ਪੈਸੇ ਪਹਿਲਾਂ।
ਚੱਲ ਮੈਂ ਤਾਂ ਤੈਨੂੰ ਕਹਿਣਾ।
ਜਦ ਉਤਰਿਆ 4 ਟਨ ਮਾਲ।
ਚੱਲ ਐਂ ਕਰਿਓ, ਹੈਲੋ, ਉਹ ਪਾ ਦਿਓ, 74 ਗੱਟੇ ਪਾ ਦਿਓ।
74?
ਹਾਂ।
ਲੋ ਵੀ ਬਈ, ਟਰਾਲੀ ਮਾ ਤੇ ਗੱਡੀ ਵਿੱਚ ਪਲਟੀ ਮਾਰਨ ਲੱਗੇ ਹੋਏ ਥੈਲੇ। 70 ਥੈਲੇ ਆਪਾਂ ਨੇ ਗੱਡੀ ਵਿੱਚ ਲੋਡ ਕਰ ਦੇਣੇ। ਪਿੱਛੇ 10 ਕੁ ਥੈਲੇ ਬਚ ਜੂਗੇ ਟਰਾਲੀ ਵਿੱਚ, ਉਹ ਆਪਾਂ ਨੇ ਦੂਈ ਟਰਾਲੀ ਵਿੱਚ ਲੱਦ ਦੇਣੇ। ਦੂਈ ਟਰਾਲੀ ਵਿੱਚ ਲੱਦ ਕੇ ਉਹ ਟਰਾਲੀ ਵਿੱਚ ਮੰਡੀ ਨੂੰ ਲੈ ਜਾਣੇ ਫਿਰ। ਵੀ ਮਿੱਤਰੋ, ਲੱਦ ਹੋ ਗਏ ਗੱਡੀ ਵਿੱਚ ਥੈਲੇ। ਤਿੰਨ ਚਾਰ ਕੱਟੇ ਹੋਰ ਲੱਦਣੇ ਗੱਡੀ ਵਿੱਚ ਬਸ, ਬਾਕੀ ਜਿਹੜੇ ਬਚ ਗਏ ਦੂਈ ਟਰਾਲੀ ਵਿੱਚ ਲੱਦ ਦੇਣੇ, ਤਿੰਨ ਥੈਲੇ ਨੀਚੇ ਪਏ। ਮਿੱਤਰੋ, ਲੱਦ ਹੋ ਗਏ ਗੱਡੀ ਵਿੱਚ ਥੈਲੇ, ਤਿੰਨ ਥੈਲੇ ਬਚ ਗਏ ਟਰਾਲੀ ਵਿੱਚ, ਤਿੰਨ ਨੀਚੇ ਪਏ, ਟੋਟਲ ਛੇ ਥੈਲੇ ਬਚ ਗਏ ਆਪਣੇ ਕੋਲ। ਹੁਣ ਆਪਾਂ ਦੂਈ ਟਰਾਲੀ ਵਿੱਚ ਲੱਦੂਗੇ ਇਹਨਾਂ ਨੂੰ। ਕੰਡੇ ਪਾ ਕੰਡਾ ਕਰਾਣੇ ਨੂੰ ਉਹ ਜਾ ਰਹੀ। ਤੇ ਬਾਕੀ ਉਹ ਸਾਹਮਣੇ ਏਅਰਪੋਰਟ ਰੋਡ ਹੈ, ਆਪਾਂ ਨੇ ਉੱਥੇ ਆ ਕੇ ਖੜ੍ਹ ਜਾਣਾ। ਛੇ ਕੱਟੇ ਜਿਹੜੇ ਆਪਾਂ ਨੇ ਦੂਜੀ ਟਰਾਲੀ ਵਿੱਚ ਲੱਦ ਦੇਣੇ, ਉੱਥੇ ਜਾ ਕੇ ਮਿਲਦੇ ਹੁਣ ਤੁਹਾਨੂੰ ਆਪਾਂ। ਬਾਕੀ 5-10 ਮਿੰਟ ਤੱਕ ਦੂਈ ਟਰਾਲੀ ਆਊਗੀ, ਆਪਾਂ ਨੇ ਛੇ ਥੈਲੇ ਉਹਦੇ ਵਿੱਚ ਲੱਦ ਦੇਣੇ। ਆਪਾਂ ਨੇ ਟਰਾਲੀ ਖਾਲੀ ਕਰਕੇ ਚਲੇ ਜਾਣਾ ਘਰ ਨੂੰ। ਤੇ ਬਾਕੀ ਮਿੱਤਰੋ, ਜਿਹੜਾ ਉਹ ਅੰਬ ਦਿਖਦਾ ਰੋਡ ਵਿੱਚ, ਆਹ ਪਹਿਲਾਂ ਉਰੇ ਸਾਡੀ ਜ਼ਮੀਨ ਹੁੰਦੀ ਤੀ, ਦੋ ਅੰਬ ਹੁੰਦੇ ਤੇ ਉਰੇ, ਇੱਕ ਰੋਡ ਦੇ ਗੱਭੇ ਆ ਗਿਆ ਤਾਂ ਉਹ ਪੱਟ ਤੇ ਤਾਂ ਇੱਕ ਨਿਸ਼ਾਨੀ ਆਪਣੇ ਖੇਤਾਂ ਦੀ ਉਰੇ ਰਹਿ ਗਈ ਅੰਬ। ਲੋ ਵੀ ਮਿੱਤਰੋ, ਕਰੋ ਚੈੱਕ ਸਰਪ੍ਰਾਈਜ਼। ਲੈ ਲਿਆ ਆਪਾਂ ਨੇ ਆਈਫੋਨ 16 ਪ੍ਰੋ। ਹੁਣ ਬਲੌਗ ਬਲੂਗ ਘੈਂਟ ਆਏ ਕਰਨੇ ਆਪਣੇ, ਇਹਦੇ ਵਿੱਚ ਬਣਾਏ ਕਰੂੰਗੇ ਆਪਾਂ ਬਲੌਗ। ਲੋ, ਕਰੋ ਚੈੱਕ। ਨਾਲ ਕੇਬਲ ਦਈ ਇਹਨਾਂ ਨੇ ਇੱਕ, ਇੱਕ ਸਿਮ ਵਾਲਾ ਉਹ ਦਈ ਪਿੰਨ ਜੀ। ਕਰੋ ਚੈੱਕ।
ਚਲੋ ਮਿੱਤਰੋ, ਅੱਜ ਦੇ ਬਲੌਗ ਵਿੱਚ ਇੰਨਾ ਹੀ ਸੀ। ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬਲੌਗ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਛੇਤੀ ਤੋਂ ਛੇਤੀ ਆਪਣੇ 1000 ਸਬਸਕ੍ਰਾਈਬਰ ਕਰ ਦਿਓ। ਧੰਨਵਾਦ ਤੁਹਾਡਾ ਬਲੌਗ ਦੇਖਣ ਲਈ।